ਮੇਰਾ ਨਾਮ ਫਤਿਹ ਸਿੰਘ ਹੈ ਜੀ, ਪਿੰਡ ਮੇਰਾ ਪਥਾਲਾ ਹੈ।
ਅਹ ਕੀ ਗੱਲ ਹੋਈ ਅੱਜ ਹਸਪਤਾਲ ਪਹੁੰਚੇ?
ਹਸਪਤਾਲ ਪਹੁੰਚੇ ਜੀ, ਸਾਡੀ ਮੇਰੀ ਭਾਣਜੀ, ਜਿਹਦਾ ਕਿ ਪਿੰਡ ਗੱਗੜ ਹੈ, ਵਿਆਹੀ ਰੈਕੇ ਕਲਾਂ ਸੀ। ਰੈਕੇ ਕਲਾਂ ਵਾਲੇ ਜਿਹੜਾ ਉਹਦਾ ਸਹੁਰਾ ਪਰਿਵਾਰ ਸੀ, ਉਹਨੂੰ ਤੰਗ ਪਰੇਸ਼ਾਨ ਕਰਦਾ ਰਹਿੰਦਾ ਸੀ, ਦਾਜ ਦਹੇਜ ਦੀ ਮੰਗ ਕਰਦਾ ਰਹਿੰਦਾ ਸੀਗਾ, ਕੁੱਟਮਾਰ ਵੀ ਕਰਦੇ ਰਹਿੰਦੇ ਸੀਗੇ। ਉਸ ਤੋਂ ਕਈ ਵਾਰ ਪੰਚਾਇਤਾਂ ਹੋ ਕੇ ਤੋਰਾ ਤਾਰੀ ਵੀ ਹੋਈ ਹੈ। ਕੁੜੀ ਦੋ ਦੋ ਮਹੀਨੇ ਮੰਨ ਲਓ ਇੱਥੇ ਬ- ਆਪ ਆਪਦੇ ਪੇਕੇ ਘਰ ਬੈਠੀ ਰਹਿੰਦੀ ਸੀਗੀ। ਤੋਰਾ ਤਾਰੀ ਹੋਈ ਹੈ, ਪੰਚਾਇਤਾਂ ਹੋਈਆਂ ਹੈ। ਹੁਣ ਜਿਹੜੀ ਕੱਲ੍ਹ ਦੀ ਸਥਿਤੀ ਹੋਈ ਹੈ, ਜਦੋਂ ਅਸੀਂ ਗਏ ਹੈ ਤਾਂ ਕੁੜੀ ਦੀ ਮੌਤ ਸੀ ਹੋਈ ਪਈ ਸੀ, ਸ਼ੱਕੀ ਹਾਲਾਤਾਂ ਦੇ ਵਿੱਚ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ।
ਕਿੰਨਾ ਕੁ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਸਰ ਬਸ ਢਾਈ ਪੌਣੇ ਕੁ ਤਿੰਨ ਸਾਲ ਹੋਏ ਹੈਗੇ।
ਕੋਈ ਬੱਚਾ ਵੀ ਸੀਗਾ?
ਬੱਚਾ ਪੰਜ ਛੇ ਮਹੀਨਿਆਂ ਦੀ ਪ੍ਰੈਗਨੈਂਸੀ ਸੀਗੀ ਜੀ, ਉਹ ਵੀ ਮਿਸਕੈਰਜ ਹੋਇਆ। ਇਹਨਾਂ ਨੇ ਕੋਈ ਗਲਤ ਆਈਟਮ ਦਿੱਤੀ ਖਵਾਈ ਸੀ ਕੁੜੀ ਨੂੰ।
ਕਾਰਨ ਕੀ, ਕਿਉਂ ਫਿਰ ਮਿ-
ਕਾਰਨ ਬਸ ਇਹੀ ਸੀਗਾ ਜੀ, ਵੈਸੇ ਮਾਰਨਾ ਹੀ ਚਾਹੁੰਦੇ ਸੀਗੇ ਕੁੜੀ ਨੂੰ।
ਪਹਿਲਾਂ ਵੀ ਲੜਾਈ ਝਗੜੇ ਹੁੰਦੇ ਰਹਿੰਦੇ ਸੀ?
ਹੁੰਦੇ ਰਹਿੰਦੇ ਸੀਗੇ ਜੀ।
ਰਾਤ ਕਿਵੇਂ ਹੋਇਆ, ਕੀ ਪਤਾ ਲੱਗਾ ਤੁਹਾਨੂੰ? ਕੋਈ ਨਿਸ਼ਾਨ ਹੈਗੇ ਜਾਂ ਕੋਈ ਕਿਸ ਤਰ੍ਹਾਂ ਦੇ ਕੋਈ?
ਨਿਸ਼ਾਨ ਕੁੜੀ ਦੇ ਬਾਹਾਂ ਤੇ ਨਿਸ਼ਾਨ ਆ ਜੀ, ਢੂਈ ਤੇ ਨਿਸ਼ਾਨ ਆ, ਗਲੇ ਤੇ ਨਿਸ਼ਾਨ ਆ ਜੀ।
ਕੋਈ ਇੱਕ ਚੀਜ਼ ਖਾਧੀ ਹੈਗੀ ਜਾਂ ਕੋਈ ਊਂ ਸੁਸਾਈਡ ਕਰ ਦਿੱਤੀ?
ਨਹੀਂ ਜੀ, ਸੁਸਾਈਡ ਕੋਈ ਨਹੀਂ ਕੀਤਾ ਜੀ, ਉਹਨਾਂ ਨੇ ਮਾਰੀ ਹੈ ਜੀ।
ਅੱਛਾ, ਇਸ ਤੋਂ ਘਟਨਾ ਤੋਂ ਪਹਿਲਾਂ ਕੋਈ ਗੱਲ ਹੋਈ ਹੋਵੇ ਪਰਿਵਾਰ ਨਾਲ?
ਪਹਿਲਾਂ ਮੰਨ ਲਓ ਆਮ ਕੁੱਟਮਾਰ ਉਹਨਾਂ ਦੀ ਚੱਲਦੀ ਰਹਿੰਦੀ ਸੀਗੀ ਜੀ।
ਤੁਹਾਡੇ ਨਾਲ ਕੋਈ ਕੱਲ ਗੱਲ ਹੋਈ ਹੋਵੇ?
ਕੱਲ ਸਾਡੇ ਨਾਲ ਗੱਲ ਨਹੀਂ ਉਹਨਾਂ ਦੀ ਹੋਈ ਜੀ। ਅਸੀਂ ਤਾਂ ਜਦੋਂ ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ ਭੈਣ ਨੂੰ ਫੋਨ ਕੀਤਾ ਹੈ। ਭੈਣ ਨੂੰ ਫੋਨ ਕੀਤਾ ਹੈ, ਕਹਿੰਦੇ ਵੀ ਕੁੜੀ ਬਿਮਾਰ ਹੈ। ਇਹ ਜਦੋਂ ਪਹੁੰਚੇ ਹੈ, ਇਹ ਬਾਈ ਗੁਰਦਾਸ ਨਾਲ ਸੀਗਾ। ਇਹ ਜਦੋਂ ਪਹੁੰਚੇ, ਇਹਨਾਂ ਨੇ ਜਾ ਕੇ ਦੇਖਿਆ ਕੁੜੀ ਡੈੱਡ ਸੀ, ਗੱਡੀ ਦੇ ਵਿੱਚੋਂ ਵੀ ਨਹੀਂ ਉਤਾਰੀ। ਜਦੋਂ ਅਸੀਂ ਬ- ਮਗਰ ਪਹੁੰਚੇ ਹਾਂ, ਉਹ ਸਾਰੇ ਅੱਡੋ ਅੱਡੀ ਆਪੋ ਆਪਣਾ ਗਾਂਹ ਦੀ ਗਾਂਹ ਰਿਸ਼ਕ ਗਏ, ਉੱਥੇ ਕੋਈ ਨਹੀਂ ਖੜਿਆ ਗਾ। ਕੁੜੀ ਦੇ ਘਰ ਵਾਲਾ, ਕੁੜੀ ਦੀਆਂ ਨਣਦਾਂ, ਭਣੋਈਏ ਉਹਨਾਂ ਦੇ, ਕੋਈ ਨਹੀਂ ਖੜਿਆ, ਸਭ ਰਿਸ਼ਕ ਗਏ।
ਹਸਪਤਾਲ ਦਾਖਲ ਕਰਵਾਈ ਗਈ ਸੀਗੀ?
ਨ- ਹਸਪਤਾਲ ਲਗਾਏ ਆ ਇਹ ਲੰਬੀ, ਡਾਕਟਰ ਸਾਹਿਬ ਨੇ ਦਾਖਲ ਨਹੀਂ ਕੀਤੇ। ਉਹਨਾਂ ਨੇ ਉਹਦੀ ਗੱਡੀ 'ਚ ਬੈਠੇ, ਉਹ ਕਹਿੰਦੇ ਵੀ ਡੈੱਡ ਹੈ, ਵੀ ਅਸੀਂ ਦਾਖਲ ਨਹੀਂ ਕਰਦੇ ਗੇ।
ਕੋਈ ਪੁਲਿਸ ਨੂੰ ਫਿਰ ਇਤਲਾਹ ਦਿੱਤੀ ਹੋਊਗੀ?
ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ। ਪੁਲਿਸ ਨੂੰ ਇਤਲਾਹ ਦਿੱਤੀ, ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਆਨੰਦਗੜ੍ਹ ਥਾਣੇ ਦੇ ਅੰਡਰ 'ਚ ਪੈਂਦਾ ਹੈਗਾ। ਫਿਰ ਇੱਕ ਸੌ ਬਾਰਾਂ ਨੰਬਰ ਤੇ ਘੰਟੀ ਮਾਰੀ ਹੈ ਅਸੀਂ। ਫਿਰ ਉਹ ਤੋਂ ਬਾਅਦ ਕੋਈ ਥੋੜੀ ਬਹੁਤੀ ਸੁਣਵਾਈ ਸਾਡੀ ਹੋਈ ਆ, ਮੁਲਾਜ਼ਮ ਉਹ ਨਾਲ ਆਏ ਆ ਸਾਡੇ ਕੋਲ ਇੱਥੇ ਹਸਪਤਾਲ ਤੱਕ। ਫਿਰ ਡੈੱਡ ਬੋਡੀ ਮੋਰਚਰੀ ਦੇ ਵਿੱਚ ਰਾਤ ਰੱਖੀ ਗਈ ਹੈ ਜੀ। ਹੁਣ ਅਸੀਂ ਇਹੀ ਚਾਹੁੰਦੇ ਹਾਂ ਵੀ ਉਹਨਾਂ ਤੇ ਸਾਰਿਆਂ ਤੇ ਬਣਦੀ ਕਾਰਵਾਈ ਹੋਵੇ।
ਹਾਂਜੀ ਸਰ, ਇੱਕ ਨਾ ਲੜਕੀ ਦਾ ਕੋਈ ਦੱਸ ਰਿਹਾ ਵੀ ਕਤਲ ਹੋਇਆ ਗਾ, ਕੀ ਮਾਮਲਾ ਹੈ?
ਇਹ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਵੀ ਇੱਕ ਲੜਕੀ ਜਸ਼ਨਦੀਪ ਕੌਰ, ਪਤਨੀ ਹੈਗੀ ਗੁਰਮਨਦੀਪ ਸਿੰਘ, ਵਾਸੀ ਪਿੰਡ ਰੈਕੇ ਕਲਾਂ ਦੀ ਮੌਤ ਹੋਈ ਹੈਗੀ। ਪਹਿਲਾਂ ਉਹਨੂੰ ਲੰਬੀ ਦਾਖਲ ਕਰਾਇਆ ਸੀਗਾ ਉਹਨਾਂ ਨੇ, ਪਰ ਉੱਥੇ ਉਹਦੀ ਡੈਥ ਹੋ ਗਈ ਸੀਗੀ। ਫਿਰ ਸਾਡੇ ਕੋਲ ਰੁੱਕਾ ਆਇਆ, ਸਾਨੂੰ ਇਤਲਾਹ ਮਿਲਣ ਤੇ ਅਸੀਂ ਉਹਦੀ ਡੈੱਡ ਬੋਡੀ ਲੜਕੀ ਦੀ ਇੱਥੇ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਲਿਆ ਕੇ ਰੱਖੀ ਹੈ।
ਹੁਣ ਅਸੀਂ ਉਹਦੇ ਪਰਿਵਾਰ, ਫੈਮਿਲੀ ਹੈਗੀ, ਉਹਦੀ ਮਦਰ ਹੈ ਲੜਕੀ ਦੀ ਜਿਹੜੀ ਗੁਰਪ੍ਰੀਤ ਕੌਰ, ਉਹਦੀ ਸਟੇਟਮੈਂਟ ਲੈ ਰਹੇ ਹਾਂ। ਉਹਦੀ ਸਟੇਟਮੈਂਟ ਲੈ ਕੇ ਜਿਹੜੇ ਕੋਈ ਰੈਲੇਵੈਂਟ ਸੈਕਸ਼ਨ ਹੋਣਗੇ ਬੀਐਨਐਸ ਦੇ, ਉਹਨਾਂ ਦੇ ਵਿੱਚ ਅਸੀਂ ਪਰਚਾ ਦਰਜ ਕਰਾਂਗੇ।
ਤੇ ਕਿੰਨਾ ਕੁ ਚਿਰ ਹੋ ਗਿਆ ਸੀ ਸ਼ਾਦੀ ਹੋਈ ਨੂੰ?
ਸ਼ਾਦੀ ਹੋਈ ਨੂੰ ਤਕਰੀਬਨ ਚਾਰ ਸਾਲ ਹੋ ਗਏ ਜੀ। ਲੜਕੀ ਦੀ ਉਮਰ ਕਰੀਬ ਅਠਾਈ ਸਾਲ ਹੈ ਤੇ ਬੀਏ ਪਾਸ ਹੈ ਜੀ ਲੜਕੀ, ਪੜ੍ਹੀ ਲਿਖੀ ਲੜਕੀ ਹੈ, ਅਠਾਈ ਸਾਲ ਉਮਰ ਹੈ ਜੀ।
ਕੋਈ ਬੱਚਾ ਸੀਗਾ ਜੀ?
ਨਹੀਂ, ਬੱਚਾ ਕੋਈ ਨਹੀਂ ਸੀਗਾ ਜੀ। ਬੱਚਾ ਕੋਈ ਨਹੀਂ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਕੀਤੀ ਜਾ ਰਹੀ
ਹੁਣ ਅਕੋਰਡਿੰਗ ਟੂ ਸਟੇਟਮੈਂਟ ਹੈ ਜੀ, ਜਿਹੇ ਜੀ ਉਹ ਬਿਆਨ ਲਿਖਾਉਣਗੇ, ਜਿਹਦੇ ਖਿਲਾਫ ਜਾਂ ਜਿਹੇ ਜਿਹਾ ਬਿਆਨ ਲਿਖਾਉਣਗੇ, ਉਹਦੇ ਅਨੁਸਾਰ ਅਸੀਂ ਜਿਹੜੇ ਕੋਈ ਰੈਲੇਵੈਂਟ ਸੈਕਸ਼ਨ ਹੋਊਗੀ ਬੀਐਨਐਸ ਦੀ ਧਾਰਾ ਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਹੈ?